ਓਕੇ, ਕਰਾਰੋ ਗੇਅਰ ਚ ਹੈ, ਥ੍ਰੀ ਸਪੀਡ ਚ ਹੈ, ਟਾਇਰ ਨਾਲ ਦੇ ਨੇ।
ਨਾਲ ਦੇ ਟਾਇਰ ਆ ਜੀ, ਚਾਰ ਚੌਕੜਾ ਨਾਲ ਦਾ ਜੀ।
ਓਕੇ, ਤਿੰਨ ਲੱਖ ਤੇ ਪਚਾਨਵੇਂ ਹਜ਼ਾਰ, ਤਿੰਨ ਲੱਖ ਤੇ ਪੈਂਹਠ ਹਜ਼ਾਰ ਦਾ।
ਤਿੰਨ ਲੱਖ ਬਸ ਪੈਂਹਠ ਹਜ਼ਾਰ ਦਾ ਰੇਟ, ਹਾਂ ਪੈਂਹਠ ਹਜ਼ਾਰ ਦਾ ਰੇਟ ਛੱਡ ਦੇਂਗੇ। ਹਾਂਜੀ,
ਯਾਰ ਫਿਰ ਕਾਹਨੂੰ ਪੰਦਰਾਂ ਕੋ ਉੱਪਰ ਰੱਖਿਆ, ਸਾਢੇ ਤਿੰਨ ਦਾ ਕਰ ਦਈਏ, ਘਟਦਾ ਨਹੀਂ।
ਸਾਢੇ ਤਿੰਨ ਦਾ ਘੱਟ ਜੀ, ਟਾਇਰਾਂ 'ਚ ਪੈਸੇ ਬਹੁਤ ਪੈ ਗਏ ਜੀ, ਨਾਲ ਦੇ ਟਾਇਰ ਲਾਏ ਜੀ ਇਹਦੇ।
ਫਿਰ ਜਿਹੜਾ ਸੱਜਣ ਲਿਜਾਊ ਉਹ ਵੀ ਅਸੀਸਾਂ ਹੀ ਦਊ ਹੈ।
ਹਾਂ ਜੀ ਹਾਂ, ਇਹ ਤਾਂ ਗੱਲ ਹੈ।
ਓਕੇ, ਯਾਨੀ ਕਿ ਇੱਕ ਵਾਰ ਸੱਜਣ ਡੇਢ ਲੱਖ ਜੇਬ ਚ ਪਾ ਕੇ ਲਿਆਵੇ, ਜਿੰਨਾ ਕੁ ਬਚਦਾ ਹੋਇਆ ਆਪਾਂ ਬਚਾ ਕੇ ਤੋਰਾਂਗੇ, ਠੀਕ ਆ।
ਹਾਂਜੀ ਹਾਂ, ਬਸ ਜੀ, ਬਚਾ ਕੇ ਤੋਰ ਦੇਂਗੇ, ਕੋਈ ਗੱਲ ਨਹੀਂ।
ਤੇ ਲੈ ਮਿੱਤਰੋ ਆਜੋ ਕਰਾ ਡੇਢ ਲੱਖ ਰੁਪਏ ਚੱਕ ਲਿਓ, ਆ ਲੈ ਜਾਓ ਟਰੈਕਟਰ। ਅੱਜ ਆਪਾਂ ਨਾ ਪਿੰਡ ਫਰਵਾਹੀ ਪਹੁੰਚ ਗਏ। ਫਰਵਾਹੀ ਦੇ ਵੈਸੇ ਤਾਂ ਬਹੁਤ ਸੱਜਣ ਕੰਮ ਕਰਦੇ ਆ, ਪਰ ਇੱਕ ਬਹੁਤ ਘੈਂਟ ਗੁਰਸਿੱਖ ਬੰਦਾ ਨਾ ਇਮਾਨਦਾਰੀ ਨਾਲ ਟਰੈਕਟਰਾਂ ਦਾ ਕੰਮ ਕਰਦਾ। ਤੁਹਾਨੂੰ ਅੱਜ ਉਹਦੇ ਨਾਲ ਮਿਲਾਉਣੇ ਆ। ਬਹੁਤ ਚਿਰਾਂ ਤੋਂ ਆਪਣੇ ਸੰਪਰਕ ਦੇ ਵਿੱਚ ਆ ਬਾਈ, ਟਰੈਕਟਰ ਵੀ ਪੂਰੇ ਘੈਂਟ ਨੇ ਤੇ ਬੰਦਾ ਉਦੋਂ ਵੀ ਪੂਰਾ ਘੈਂਟ ਹੈ। ਤੇ ਤੁਹਾਨੂੰ ਮਿਲਾਉਣੇ ਆ ਵੀ ਅੱਜ ਇਹ ਟਰੈਕਟਰ ਕਿੰਨਾ ਕੁ ਮਾਡਲ ਹੋਣਗੇ, ਕੀ ਰੇਟ ਦੇ ਵਿੱਚ ਬਣਨਗੇ, ਕਿੰਨਾ ਕਿੰਨਾ ਤੇ ਲੋਨ ਹੋ ਜੂ ਤੇ ਕਿੱਥੋਂ ਦੇ ਟਰੈਕਟਰਾਂ ਦੇ ਨੰਬਰ ਨੇ, ਸਾਰਾ ਕੁਝ ਦੱਸਦੇ ਆ। ਪਹਿਲਾਂ ਆਪਾਂ ਸੱਜਣ ਨੂੰ ਮਿਲਾ ਦਈਏ। ਕੀ ਹਾਲ ਕੁਲਦੀਪ ਬਾਈ? ਕੁਲਦੀਪ ਬਾਈ ਮੈਨੂੰ ਇਹ ਦੱਸੋ ਪਹਿਲਾਂ ਕਿੰਨੇ ਸਮੇਂ ਤੋਂ ਕੰਮ ਕਰਦੇ ਹੋ?
ਮੈਨੂੰ ਵੀਰੇ ਵੀਹ ਸਾਲ ਹੋ ਗਏ, ਦੋ ਹਜ਼ਾਰ ਤਿੰਨ ਦਾ ਲੱਗਿਆ ਜੀ।
ਵੀਹ ਸਾਲ ਹੋ ਗਏ, ਦੋ ਹਜ਼ਾਰ ਤਿੰਨ ਚ ਲੱਗੇ ਹੋ।
ਹਾਂਜੀ ਵੀਰੇ,
ਅੱਜ ਤੱਕ ਕਿੰਨੇ ਕੁ ਟਰੈਕਟਰ ਵੇਚਤੇ ਹੋਣਗੇ?
ਵਿਕੀ ਜਾਂਦੇ ਵੀਰੇ, ਆਏ ਸਾਲ ਚ ਮੈਨੂੰ ਲੱਗਦਾ ਵੀ ਸੌ ਤੋਂ ਪਲੱਸ ਹੋ ਜਾਂਦਾ ਰੇਟਰ, ਸੌ ਤੋਂ ਪਲੱਸ ਹੋ ਜਾਂਦਾ।
ਅੱਛਾ, ਸਾਲ ਦੇ ਵਿੱਚ ਸੌ ਤੋਂ ਪਲੱਸ ਵੇਚ ਦਿੰਦੇ ਹੋ। ਲਾਂਭਾ ਤਾਂ ਅੱਜ ਤੱਕ ਕੋਈ ਆਇਆ ਨਹੀਂ ਹੋਣਾ।
ਨਹੀਂ, ਅੱਜ ਤੱਕ ਤਾਂ ਮਹਾਰਾਜ ਦੀ ਕਿਰਪਾ ਨਾਲ ਆਪਣਾ ਕਦੇ ਕੋਈ ਵਾਪਸ ਵੀ ਨਹੀਂ ਹੋਇਆ ਟਰੈਕਟਰ ਕਾਗਜ਼ਾਂ ਪੱਤਰ ਕੋਈ।
ਅੱਛਾ ਜੀ, ਲਾਂਭਾ ਆਉਂਦਾ ਵੀ ਨਹੀਂ ਯਾਰ।
ਹਾਂ, ਕੁਦਰਤ ਵੱਲੋਂ ਤਾਂ ਨਹੀਂ ਅੱਜ ਤੱਕ ਤਾਂ ਨਹੀਂ ਕੋਈ ਆਇਆ, ਯਾਨੀ ਕਹਿ ਨਹੀਂ ਸਕਦੇ ਕੱਲ ਨੂੰ ਹਨਾ ਜੀ ਆਪਾਂ ਵੀ ਆਪਦੇ ਨੂੰ ਆਪਦੇ ਨੂੰ ਫੁੱਲ ਇਮਾਨਦਾਰੀ ਨਾਲ ਕੰਮ ਕਰੀਦਾ ਜੀ।
ਹਾਂ ਬਿਲਕੁਲ ਠੀਕ ਆ, ਕਿਉਂਕਿ ਵੱਡੀ ਗੱਲ ਇਹ ਹੁੰਦੀ ਆ ਬਾਈ, ਮੈਂ ਜਦੋਂ ਵੀ ਬਾਈ ਨੂੰ ਮਿਲਦਾ ਨਾ ਪਤਾ ਲੱਗ ਜਾਂਦਾ ਨਾ ਬੰਦੇ ਨਾਲ ਦਸ ਮਿੰਟ ਗੱਲਾਂ ਕਰਕੇ ਨਾ ਆਪਾਂ ਪਰਖ ਲੈਂਦੇ ਆ ਵੀ ਬੰਦੇ ਦਾ ਨੇਚਰ ਕਿੱਦਾਂ ਦਾ।
ਹਾਂਜੀ ਹਾਂ, ਪਤਾ ਲੱਗਿਆ ਨਹੀਂ। ਹੂੰ ਹਾਂਜੀ ਹਾਂ,
ਮੈਨੂੰ ਤੁਹਾਡੀਆਂ ਗੱਲਾਂ ਤੋਂ ਇਹ ਬੜਾ ਜੱਜ ਹੁੰਦਾ ਵੀ ਯਾਰ ਤੁਸੀਂ ਪਰਮਾਤਮਾ ਨੂੰ ਬੜਾ ਯਾਦ ਰੱਖਦੇ ਹੋ, ਹਨਾ।
ਨਹੀਂ ਗੱਲ ਸਿਆਣੀ ਤੁਹਾਡੀ। ਚਲੋ ਵੀਰੇ, ਐਂ ਕਿਰਤ ਤਾਂ ਸਾਰਿਆਂ ਨੇ ਕਰਨੀ ਆ ਦੇਖ ਹਨਾ, ਕੰਮ ਛੱਡ ਕੇ ਤਾਂ ਆਪਾਂ ਤਾਂ ਬਹਿ ਵੀ ਨਹੀਂ ਸਕਦੇ ਕੋਈ ਵੀ।
ਹਾਂ ਬਿਲਕੁਲ ਬਿਲਕੁਲ,
ਚੱਲ ਕਰਮ ਤਾਂ ਕਰਨਾ ਹੀ ਪੈਣਾ ਆਪਾਂ ਨੂੰ, ਚੱਲ ਐਂ ਜਿੰਨਾ ਕੁ ਵਧੀਆ ਇਮਾਨਦਾਰੀ ਨਾਲ ਕਰ ਲਓ ਉਨਾ ਕੁ ਚੰਗਾ ਰਹਿੰਦਾ।
ਉਹਨਾਂ ਕੁ ਚੰਗਾ ਹਨਾ।
ਹਾਂ
ਤੇ ਬਈ ਆਪਾਂ ਅੱਜ ਚਾਰ ਟਰੈਕਟਰ ਸੇਲ ਕਰਨੇ ਆ, ਹੈ ਆਪਾਂ ਸ਼ੁਰੂਆਤ ਇਸ ਤੋਂ ਕਰ ਦਈਏ।
ਹਾਂਜੀ ਵੀਰੇ, ਇਸ ਤੋਂ ਕਰ ਲਓ ਜੀ।
ਲੈ ਮਿੱਤਰੋ ਕਰਾਂਗੇ ਵੀ ਇਸ ਤੋਂ, ਇਹਦਾ ਨਾਂ ਵੀ ਇਸ ਹੈ ਨਾ।
ਹਾਂਜੀ,
ਤੇ ਬਈ ਦੱਸੀ ਕੁਲਦੀਪ ਕਿੰਨਾ ਮਾਡਲ ਹੈ ਇਹ?
ਇਹ ਵੀਰ ਜੀ ਚੌਦਾਂ ਮਾਡਲ ਹੈ ਜੀ।
ਦੋ ਹਜ਼ਾਰ ਚੌਦਾਂ ਮਾਡਲ ਆ।
ਹਾਂ, ਇਹ ਵੀਰ ਜੀ ਇਸ ਜਿਵੇਂ ਬਾਰਾਂ ਤੇਰਾਂ ਚ ਸ਼ੁਰੂ ਚ ਤਾਂ ਸਿੰਪਲ ਸਟੀਅਰਿੰਗ ਆਏ ਨੇ, ਬਿਨਾਂ ਡਿਸਟ੍ਰੀਬਿਊਟਰ ਤੋਂ ਆਏ ਨੇ।
ਹਾਂਜੀ, ਅੱਛਾ ਓਕੇ, ਟੌਪ ਮਾਡਲ ਹੈ,
ਇਹ ਟੌਪ ਮਾਡਲ ਟਰੈਕਟਰ ਹੈ, ਓਰੀਜਨਲ ਕੰਪਨੀ ਵੱਲੋਂ। ਹਾਂ, ਪਾਵਰ ਸਟੀਅਰਿੰਗ, ਓਰੀਜਨਲ ਡਿਸਟ੍ਰੀਬਿਊਟਰ ਆ।
ਠੀਕ ਹੈ ਜੀ।
ਹਾਂ, ਮੈਕੋ ਪੰਪ ਜੀ।
ਮੈਕੋ ਪੰਪ ਦੇ ਵਿੱਚ ਆ।
ਹਾਂਜੀ ਹਾਂ, ਮਾਡਲ ਦੋ ਹਜ਼ਾਰ ਚੌਦਾਂ, ਫਸਟ ਓਨਰ ਹੈ ਜੀ, ਸੰਗਰੂਰ ਨੰਬਰ ਹੈ ਜੀ।
ਮਾਡਲ ਦੱਸਿਆ ਦੋ ਹਜ਼ਾਰ ਚੌਦਾਂ। ਅੱਛਾ, ਸੰਗਰੂਰ ਦਾ ਹੀ ਨੰਬਰ ਹੈ ਬਾਈ ਮੈਨੂੰ।
ਹਾਂ, ਸਾਰਾ ਘਿਓ ਵਰਗਾ ਟਰੈਕਟਰ ਹੈ, ਜਿਵੇਂ ਵੀਹ ਇੱਕੀ ਮਾਡਲ ਵਾਲੀ ਕੰਡੀਸ਼ਨ ਹੈ ਟਰੈਕਟਰ ਦੀ।
ਓਕੇ, ਤੇ ਬਾਈ ਇੱਕ ਗੱਲ ਹੋਰ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹਣਾ, ਕਿਉਂਕਿ ਨਾ ਜਿਹੜੇ ਵੀ ਭਰਾਵਾਂ ਨੇ ਟਰੈਕਟਰ ਲੈਣਾ ਹੁੰਦਾ ਉਹਨਾਂ ਦੇ ਦਿਲ ਦੇ ਵਿੱਚ ਇਹ ਬੜਾ ਵੱਡਾ ਡਾਊਟ ਹੁੰਦਾ ਵੀ ਯਾਰ ਉਹ ਮੰਡੀਆਂ ਤੋਂ ਲੋਕ ਥੋੜਾ ਜਿਹਾ ਕਿਨਾਰਾ ਕਰਨ ਲੱਗੇ ਵੀ ਪਤਾ ਨਹੀਂ ਜਿਵੇਂ ਕਹਿੰਦੇ ਲੇਪਾ ਪੋਚੀ ਤੋਂ ਨਹੀਂ ਲੋਕ ਡਰਦੇ ਹੁੰਦੇ।
ਹਾਂਜੀ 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 ਵੀਰੇ,
ਜੇ ਕੋਈ ਚੀਜ਼ ਪੇਂਟ ਹੋਈ, ਕੋਈ ਪਾਰਟ ਪੇਂਟ ਹੋਇਆ ਤਾਂ ਭਰਾ ਬਣ ਕੇ ਦੱਸ ਦਿਓ, ਠੀਕ ਹੈ।
ਠੀਕ ਹੈ ਜੀ, ਉਹ ਕੋਈ ਗੱਲ ਨਹੀਂ
ਹੁਣ ਮੈਨੂੰ ਇਹ ਦੱਸਿਓ ਵੀ ਬੰਪਰ ਤੋਂ ਲੈ ਕੇ ਲਿੰਕਾਂ ਤੱਕ ਸਾਰਾ ਟਰੈਕਟਰ ਓਰੀਜਨਲ ਹੀ ਹੈ?
ਵੀਰੇ। ਨੱਬੇ ਪਰਸੈਂਟ ਟਰੈਕਟਰ ਓਰੀਜਨਲ ਆ, ਉੱਨੀ ਕੀ ਜਿਵੇਂ ਆਪਾਂ ਕਲਮ ਨਾਲ ਮਾੜਾ ਮੋਟਾ ਕਰ ਲੈਂਦੇ ਆ, ਉਹ ਆਪਾਂ ਦੱਸ ਵੀ ਦੇਵਾਂਗੇ, ਕੋਈ ਗੱਲ ਨਹੀਂ ਵੀਰੇ ਵੀ ਉਹਨਾਂ ਕਾ।
ਹਾਂ ਹਾਂ, ਉਹ ਦੱਸ ਦਿਓ, ਠੀਕ ਹੈ।
ਬਾਕੀ ਸੌ ਮਗਰਾੜ ਆ, ਸਾਰੇ ਰਿੰਬ ਟਰੈਕਟਰ ਸਾਰਾ ਓਰੀਜਨਲ ਆ।
ਹਾਂ
ਉੱਨੀ ਕੀ ਵੀਰੇ ਥੱਲੇ ਮਾੜਾ ਮੋਟਾ ਸਾਨੂੰ ਕਰਨਾ ਪੈਂਦਾ, ਉੱਨੀ ਕੀ ਨਟ ਨਟ ਬੋਲਟ ਤੇ ਕਿਸੇ ਤੇ ਉਹਨਾਂ ਕੋ ਹੋਇਆ, ਉਹ ਦੱਸ ਵੀ ਦੇਵਾਂਗੇ।
ਓਕੇ ਓਕੇ ਓਕੇ, ਕੋਈ ਚੱਕਰ ਨਹੀਂ ਮਾਰੇ। ਮੇਨ ਵੱਡੀ ਗੱਲ ਹੁੰਦੀ ਹੈ ਸੋ ਦੀ, ਸੋ ਦਾ ਮਿੱਤਰੋ ਸਾਰਾ ਓਰੀਜਨਲ ਹੈ।
ਹਾਂ, ਸੋ ਮਗਰਾੜ ਸਾਰਾ ਟਰੈਕਟਰ ਓਰੀਜਨਲ ਆ, ਚੌਕਾ ਹੱਕ ਸਾਰਾ ਪਿੱਛੋਂ
ਧਰਮੇ ਮਗਰਾਟਾਂ ਦਾ ਕਰਵਾ ਦੇ ਬਾਈ ਚੈੱਕ, ਇਧਰਲੇ ਪਾਸਿਓਂ ਆ ਜਾ।
ਪੂਰਾ ਘੈਂਟ ਹੈ ਹੈ ਟਿਊਬ ਆਪਾਂ ਦੇ ਚੈੱਕ ਕਰਵਾ ਦੇ, ਲੈਂਕਾ ਦਾ ਚੈੱਕ ਕਰਵਾ ਦੇ ਉਸਤਾਦ।
ਵੀਹ ਕੀ ਮਾਡਲ ਵਾਲੀ ਕੰਡੀਸ਼ਨ ਹੈ।
ਚੌਦਾਂ ਮਾਡਲ ਹੈ, ਨੰਬਰ ਪੰਜਾਬ ਦਾ। ਇਹ ਬਾਈ ਚੱਲ ਕਿੰਨਾ ਕੁ ਗਿਆ ਹੋਣਾ?
ਨੰਬਰ ਸੰਗਰੂਰ ਜੀ। ਚੱਲਿਆ ਜੀ ਇਹ ਸੋਲਾਂ ਸਤਾਰਾਂ ਸੌ ਘੰਟਾ ਜੀ।
ਸੋਲਾਂ ਸਤਾਰਾਂ ਸੌ ਘੰਟਾ।
ਹਾਂਜੀ।
ਕਿੰਨੇ ਦੇ ਵਿੱਚ ਆਪਾਂ ਇਹ ਸੇਲ ਕਰਨਾ, ਕੀ ਡਿਮਾਂਡ ਆ?
ਡਿਮਾਂਡ ਤਾਂ ਵੀਰ ਜੀ ਆਪਾਂ ਮੰਗਣ ਵਾਲੀ ਗੱਲ ਕਰ ਲਈਏ, ਉਹ ਤਾਂ ਜਾਣੀ ਦੀ ਤਿੰਨ ਪੱਚੀ ਆ, ਜਾਣੀ ਦੇਣ ਲੈਣ ਆਪਾਂ ਪਚਾਸੀ ਹਜ਼ਾਰ ਦਾ ਰੇਟ ਛੱਡ ਦਿਆਂਗੇ।
ਹਾਂ ਹਾਂਜੀ, ਦੋ ਲੱਖ ਤੇ ਪਚਾਸੀ ਹਜ਼ਾਰ ਦਾ।
ਦੋ ਲੱਖ ਪਚਾਸੀ ਹਜ਼ਾਰ।
ਥੋੜਾ ਜਿਹਾ ਜਾਇਜ਼ ਜਾਇਜ਼ ਚ ਆ ਜਾ ਹੋਰ, ਦੋ ਲੱਖ ਤੇ ਪਝੱਤਰ ਹਜ਼ਾਰ ਦਾ ਕਰਵਾ ਦਈਏ,
ਜਾਇਜ਼ ਕੋਈ ਗੱਲ ਨਹੀਂ, ਕਰ ਲਾਂਗੇ ਮਾੜਾ ਮੋਟਾ ਜੀ, ਦੇਖ ਲਾਂਗੇ, ਕੋਈ ਗੱਲ ਨਹੀਂ ਜੀ, ਜਦੋਂ ਗਾਹਕ ਤੇ ਡਿਪੈਂਡ, ਕੋਈ ਗੱਲ ਨਹੀਂ, ਕਰ ਲਾਂਗੇ ਮਾੜਾ ਮੋਟਾ, ਕਰਨਾ ਪੈਂਦਾ ਮਾਨ ਤਾਣ ਆਏ ਬੰਦੇ ਦਾ ਜੀ।
ਹੋ ਹੀ ਜਾਊਗਾ। ਠੀਕ ਹੈ, ਲੈ ਮਿੱਤਰੋ, ਹਾਂ ਕਰੋ ਸੰਪਰਕ ਤੇ ਨੰਬਰ ਆਪਾਂ ਸਕਰੀਨ ਤੇ ਬਾਈ ਦਾ ਚਲਾਤਾ। ਦੋ ਹਜ਼ਾਰ ਚੌਦਾਂ ਮਾਡਲ ਹੈ, ਨੰਬਰ ਪੰਜਾਬ ਦਾ ਤੇ ਬਈ ਸੰਗਰੂਰ ਦਾ ਨੰਬਰ ਆ, ਫਸਟ ਪਾਰਟੀ ਹੈ।
ਹਾਂਜੀ, ਸੰਗਰੂਰ ਨੰਬਰ ਆ, ਫਸਟ ਓਨਰ ਆ ਜੀ। ਹਾਂਜੀ
ਤੇ ਬਈ ਜਿਹੜਾ ਇਧਰਲੇ ਪਾਸੇ ਖੜਾ ਪ੍ਰੀਤ ਨਾਭੇ ਵਾਲਿਆਂ ਦਾ ਯਾਰ, ਮੈਨੂੰ ਇਹਦੇ ਬਾਰੇ ਵੀ ਦੱਸ, ਮਾਡਲ ਕਿੰਨਾ ਇਹ?
ਹਾਂਜੀ, ਇਹ ਪੈਂਹਠ ਉਣੰਜਾ ਜੀ। ਮਾਡਲ ਇਹ ਦੋ ਹਜ਼ਾਰ ਇੱਕੀ ਹੈ ਜੀ, ਤਿੰਨ ਸਪੀਡ ਕਰਾਰੋ ਗੇਅਰ 'ਚ ਜੀ,
ਓਕੇ, ਕਰਾਰੋ ਗੇਅਰ ਚ ਹੈ, ਤਿੰਨ ਸਪੀਡ ਚ ਹੈ, ਟਾਇਰ ਨਾਲ ਦੇ ਨੇ।
ਤਿੰਨ ਨਾਲ ਦੇ ਟਾਇਰ ਆ ਜੀ, ਚਾਰ ਚੌਕੜਾ ਨਾਲ ਦਾ ਜੀ।
ਓਕੇ, ਤੇ ਬਈ ਫਿਰ ਚੱਲ ਕਿੰਨਾ ਕੁ ਗਿਆ ਹੋਣਾ ਇਹ?
ਹਾਂਜੀ, ਦੇਖਣਾ ਆਪਣਾ ਜੀ ਮੀਟਰ ਤੇ ਗੌਰ ਜੀ ਨਹੀਂ ਕਰੀ, ਇੰਨਾ ਕੀ ਚੱਲਿਆ ਵੀ ਤੇ ਟਾਇਰਾਂ ਦੇ ਹਿਸਾਬ ਨਾਲ ਦੇਖ ਲਓ ਤੁਸੀਂ ਹੁਣ ਬਾਈ, ਯਾਨੀ ਸਾਫ ਆ ਟਰੈਕਟਰ ਵਧੀਆ ਸਾਰਾ।
ਹਾਂ, ਬਾਕੀ ਜਿਵੇਂ ਕਹਿੰਦੀ ਨਾ ਵੀ ਹੀਰੇ ਦੀ ਪਰਖ ਜੌਹਰੀ ਨੂੰ ਹੁੰਦੀ ਆ, ਬਾਹਲੇ ਸੱਜਣਾ ਨੇ ਜੱਜ ਕਰ ਹੀ ਲਿਆਉਣਾ ਵੀ ਇਹਦੀ ਕੰਡੀਸ਼ਨ ਕੀ ਹੈ।
ਹਾਂ, ਨਾਲ ਦੇ ਟਾਇਰ ਆ। ਹਾਂ ਹਾਂ, ਰੰਬਾ ਰੁੰਬਾ ਦੇ ਪਤਾ ਲੱਗਦਾ ਟਰੈਕਟਰ ਦਾ ਨਾ, ਮੈਂ ਨਵੇਂ ਵਰਗੇ ਟਰੈਕਟਰ ਦੇ ਸਾਰੇ ਮਗਰਾੜ ਰੂਮ ਸਾਰੀ ਨਾਲ ਦੇ ਨਾਲ ਦੇ ਪਚੱਤਰ ਪੈਸੇ ਟਾਇਰ ਆ ਜੀ, ਬੀਕੇਟੀ ਦੇ ਟਾਇਰ ਆ।
ਹਾਂ, ਧਰਮੇ ਸਾਰਾ ਰਿਮਾਂ ਦਾ ਚੈੱਕ ਕਰਵਾ ਦੇ ਬਈ, ਮਗਰਾੜਾ ਦਾ ਅੰਦਰੋਂ ਚੈੱਕ ਕਰਵਾ ਦੇ, ਪਲੇਟਫਾਰਮ ਦਾ ਚੈੱਕ ਕਰਵਾ ਦੇ, ਸਾਰਾ ਬਲਾਕ ਦਾ ਚੈੱਕ ਕਰਵਾ ਦੇ। ਹੂੰ, ਪਝੱਤਰ ਪੈਸੇ ਟਾਇਰ ਪਏ ਆ।
ਹਾਂਜੀ, ਇੱਕੀ ਜੀ।
ਮਾਡਲ ਦੱਸਿਆ ਸੀ ਦੋ ਹਜ਼ਾਰ ਇੱਕੀ ਤੇ ਨੰਬਰ ਵੀ ਮੋਗੇ ਦਾ ਬਾਈ, ਹਨਾ?
ਹਾਂਜੀ ਹਾਂਜੀ, ਪੈਂਹਠ ਉਣੰਜਾ ਜੀ, ਕਰਾਰੋ ਗੇਅਰ ਚ ਜੀ।
ਹਾਂ, ਤੇ ਬਾਈ ਇਹਦੀ ਡਿਮਾਂਡ ਕੀ ਹੈ?
ਡਿਮਾਂਡ ਵੀਰ ਜੀ ਇਹਦੀ ਸਵਾ ਪੰਜ ਲੱਖ ਹੈ ਜੀ।
ਸਵਾ ਪੰਜ ਲੱਖ।
ਹਾਂਜੀ,
ਓਕੇ, ਕਿੰਨੇ ਕੁ ਦਾ ਦਵਾਂਗੇ ਆਪਾਂ ਇਹ?
ਚਾਰ ਪਚਾਨਵੇਂ ਦਾ ਜੀ।
ਚਾਰ ਲੱਖ ਤੇ ਪਚਾਨਵੇਂ ਹਜ਼ਾਰ ਦਾ।
ਹਾਂਜੀ
ਜੇ ਮੈਂ ਕਹਾਂ ਵੀ ਚਾਰ ਲੱਖ ਤੇ ਪਚਾਸੀ ਹਜ਼ਾਰ ਤੇ ਆ ਜਾ, ਬਣ ਜੂ
ਹਾਂ ਜੀ ਸਰ, ਕੋਈ ਗੱਲ ਨਹੀਂ, ਮੌਕੇ ਤੇ ਜੀ ਦੇਖੋ ਨਾ ਵੀ ਫਿਰ ਮੌਕੇ ਤੇ ਕਈ ਵਾਰ ਹੁੰਦਾ ਨਾ ਵੀ ਅਗਲਾ ਕੇਰਾਂ ਵੀਡੀਓ ਘਟਾ ਕੇ ਫਿਰ ਮੌਕੇ ਤੇ ਅਗਲਾ ਹੋਰ ਘਟਾਉਣ ਲੱਗ ਜਾਂਦੇ ਜਾ ਕੇ, ਫਿਰ ਔਖਾ ਹੋ ਜਾਂਦਾ।
ਮੌਕੇ ਦਾ? ਹਾਂ, ਐਂ ਕਰੇ, ਇਹਨੂੰ ਸਟਾਰਟ ਕਰਕੇ ਦਿਖਾ ਫਿਰ।
ਸਟਾਰਟ ਕਰ ਦਿਓ ਬਈ।
ਲੈ ਮਿੱਤਰੋ, ਇਹਦੀ ਆਪਾਂ ਬੜਕ ਦੇਖਦੇ ਆਂ।
ਇਸ
ਵੈਸੇ ਨਾਭੇ ਵਾਲੇ ਨਾ ਟਰੈਕਟਰ ਮਾੜਾ ਤਾਂ ਨਹੀਂ ਤਿਆਰ ਕਰਦੇ, ਪ੍ਰੀਤ ਨੇ ਥੋੜੇ ਸਮੇਂ ਦੇ ਵਿੱਚ ਵਧੀਆ ਸਥਾਪਿਤ ਹੋਇਆ, ਨਾਮ ਕਮਾਇਆ ਹੈ।
ਹਾਂਜੀ
ਰੇਸ ਦੇ ਇਹਦੀ ਹਾਂ ਕਰ ਦੇ ਬੰਦ। ਲੈ ਵੀ ਮਿੱਤਰਾ, ਬੜਕ ਬੁੜਕ ਤਾਂ ਹੈਗੀ ਇਹਦੀ ਪੂਰੀ ਘੈਂਟ ਹੈ ਨਾ ਬਾਈ?
ਹਾਂਜੀ, ਟਰੈਕਟਰ ਵੀ ਸਹੀ ਆ ਸਾਰਾ, ਚਲਾਈ ਚਲੂਈ ਸਹੀ।
ਹਾਂ, ਓਕੇ। ਤੇ ਜਿਹੜਾ ਇਧਰਲੇ ਪਾਸੇ ਖੜਾ ਵੀ ਸੋਨਾਲੀਕਾ D I ਸੱਠ R X ਮਨੇਜ ਮਾਸਟਰ ਸੁਪਰ ਆ ਜਾਂਦਾ ਇਹ, ਐਮ ਐਮ ਸੁਪਰ, ਤਿੰਨ ਸਿਲੰਡਰ ਚ ਹੈ।
M M super ਜੀ। ਹਾਂਜੀ ਹਾਂ, ਐਮ ਐਮ ਸੁਪਰ, ਤਿੰਨ ਸਿਲੰਡਰ ਚ ਆਉਂਦਾ ਜੀ ਇਹ, ਟੌਪ ਮਾਡਲ ਟਰੈਕਟਰ ਆ ਬਿਲਕੁਲ ਜੀ।
ਪਰ ਮੈਂ ਚਾਰੇ ਤਾਂ ਦਿਖਾ ਦੇ ਟਾਇਰ ਪਹਿਲਾਂ ਤਾਂ ਨਵੇਂ।
ਚੌਕੜਾ ਬਿਲਕੁਲ ਆਪਾਂ ਪਾਏ ਨਾਲ ਚਾਰਾ ਜੀ ਇਹਦੇ।
ਅੱਛਾ, ਤੁਸੀਂ ਪਾਏ ਨੇ।
ਹਾਂ, ਚਾਰਾਂ ਦੀ ਗਾਰੰਟੀ ਮਿਲੂ ਟਾਇਰਾਂ ਦੀ।
ਲੈ ਮਿੱਤਰੋ, ਚਾਰੇ ਤਾਂ ਹੈਗੇ ਨੇ ਟਾਇਰ ਨਵੇਂ, ਚਾਰੇ ਟਾਇਰ ਹੈਗੇ ਨੇ ਵੀ ਗੁੱਡੀਆਰ ਦੇ ਆ ਬਾਈ, ਹਨਾ?
ਹਾਂਜੀ, ਮੂਹਰਲੇ ਗੁੱਡੀਅਰ ਦੇ ਮਗਰਲੇ ਜੇਕੇ ਸੋਨਾ ਨੰਬਰ ਇੱਕ ਜੀ।
ਹਾਂ, ਜੇ ਕਿਹਦੇ ਨੇ ਪਿਛਲੇ, ਹਨਾ?
ਹਾਂਜੀ, ਜੇਕੇ ਸੋਨਾ ਨੰਬਰ ਇੱਕ, ਚੌਦਾਂ ਵਾਲੇ ਟਾਇਰ ਨੇ, ਮੂਹਰਲੇ ਸੱਤ ਪੰਜਾਹ ਵਾਲੇ ਜੀ।
ਚੌਦਾਂ ਦੇ ਟਾਇਰ ਨੇ ਵੀਰੇ।
ਇਹ ਫਸਟ ਓਨਰ ਆ ਟਰੈਕਟਰ ਜੀ।
ਓਕੇ, ਮੂਹਰੇ ਸੱਤ ਪੰਜਾਹ ਦੇ, ਫਸਟ ਓਨਰ। ਇਹਦਾ ਨੰਬਰ ਕਿੱਥੋਂ ਦਾ ਹੈ?
ਹਾਂਜੀ, ਇਹ ਵੀ ਸੰਗਰੂਰ ਨੰਬਰ ਹੀ ਹੈ ਜੀ।
ਅੱਛਾ, ਇਹ ਵੀ ਸੰਗਰੂਰ ਨੰਬਰ ਆ।
ਹਾਂਜੀ,
ਬਲਾਕ ਬਲੂਕ ਦਾ ਸਾਰਾ ਇਹ ਵੀ ਟਰੈਕਟਰ ਚੰਗਾ, ਕੰਡੀਸ਼ਨ ਦੇ ਵੀ ਓਰੀਜਨਲ ਆ ਬਾਈ।
ਸਾਰਾ ਓਰੀਜਨਲ ਆ, ਪੂਰਾ ਸਾਫ਼ ਟਰੈਕਟਰ ਆ ਸਾਰਾ ਜੀ।
ਧਰਮੇ ਕਰਵਾ ਦੇ ਕਰ ਸਾਰੇ ਮਗਰਾੜ ਅੰਦਰੋਂ ਚੈੱਕ ਕਰਵਾ ਦੇ, ਰਿਮਾਂ ਦਾ ਚੈੱਕ ਕਰਵਾ ਦੇ ਬਾਈ। ਇਧਰੋਂ ਆ ਹੁੱਕ ਅੱਕ ਦਿਖਾ ਲੈ ਇਹਦੇ, ਕੰਪਨੀ ਦੀ ਹੁੱਕ ਅੱਕ ਬਾਈ।
ਬਾਕੀ ਜ਼ਿਆਦਾਤਰ ਇਹ ਟਰੈਕਟਰ ਟਰਾਲੀ ਤੇ ਚੱਲਦੇ ਨਹੀਂ ਜੀ ਹਨਾ, ਇਹ ਜ਼ਿਆਦਾਤਰ ਇੰਜਨ ਟਰਾਲੀ 'ਚ ਨਹੀਂ ਆਇਆ ਵਾ ਟਰੈਕਟਰ ਦਾਬ 'ਚ, ਜਾਣੀ ਬਾਹੀ ਬਾਹੀ ਵਾਲਾ ਟਰੈਕਟਰ ਹੀ ਆ।
ਅੱਛਾ, ਹੁੱਕ ਇਹਦੀ ਕੰਪਨੀ ਦੀ ਨਾਲ ਦੀ ਆ।
ਨਾਲ ਦੀ ਆ ਹੁੱਕ ਜੀ, ਨਾਲ ਦੀ ਹੁੱਕ ਕੰਪਨੀ ਵਾਲੀ।
ਦੇਖੋ ਧਰਮੇ, ਪੰਤਾਲੀ ਸੌ ਦੀ ਹੁੱਕ ਹੋਣੀ ਆ ਘੱਟ ਤੋਂ ਘੱਟ, ਹੈਵੀ ਦੇਖ ਲੈ ਕਿੰਨੀ ਆ।
ਹਾਂਜੀ, ਇਹ ਹੁਣ ਮਿਲਦੀ ਨਹੀਂ, ਇਹ ਮਾਡਲਾਂ ਤਾਂ ਨਵੀਂ ਆਉਂਦੀ ਨਹੀਂ, ਨਵੀਂ ਆਉਂਦੀ ਨਹੀਂ ਇਹ ਮਾਡਲਾਂ ਦੀ, ਮਿਲਦੀ ਨਹੀਂ।
ਅੱਛਾ, ਆਉਂਦੀ ਨਹੀਂ। ਓਕੇ,
ਉਹ ਕਹਿੰਦਾ ਜਾਂ ਪੰਜ ਹਜ਼ਾਰ ਰੁਪਏ ਤੇ ਤਾਂ ਨਹੀਂ ਮਿਲਦੀ।
ਅੱਛਾ ਜੀ,
ਹਾਂ, ਜੋ ਕੋਈ ਰੱਖੀ ਬੈਠਾ ਸਾਂਭ ਕੇ ਤਾਂ ਕਹਿਣਾ ਕੀ ਹੈ ਨਾ ਵੀ ਉਹ ਮਾਰਕੀਟ 'ਚ ਨਹੀਂ ਮਿਲਦੀ।
ਠੀਕ ਆ। ਹੂੰ, ਇਹ ਇਹਦੀ ਮਾਰੀ ਥੋੜੀ ਜਿਹੀ ਸੈਲਫ। ਇਹ ਮਾਡਲ ਦੱਸਿਆ ਸੀ ਪੰਦਰਾਂ।
ਇਹ ਪੰਦਰਾਂ ਜੀ, ਨਹੀਂ ਪੰਦਰਾਂ ਨਹੀਂ ਸਾਰੇ ਚੌਦਾਂ ਮਾਡਲ ਆ ਜੀ, ਚੌਦਾਂ ਮਾਡਲ ਆ ਜੀ।
ਓਕੇ, ਨੰਬਰ ਇਹਦਾ ਵੀ ਪੰਜਾਬ ਹੈ। ਅੱਛਾ, ਚੌਦਾਂ ਮਾਡਲ ਹੈ। ਬਸ ਕਰ ਦੇ ਬੰਦ।
ਚਲਾਈ ਦਾ ਬਿਲਕੁਲ ਓਕੇ ਆ ਟਰੈਕਟਰ ਜੀ, ਕੋਈ ਹਿੱਸੇ ਦੀ ਆਵਾਜ਼ ਨਹੀਂ, ਕੋਈ ਕਿਸੇ ਗੇਅਰ ਦੀ ਜਾਂ ਕਿਸੇ ਇੰਜਣ ਪਾਸੋਂ, ਸਾਰਾ ਓਕੇ ਆ ਟਰੈਕਟਰ ਜੀ।
ਅੱਛਾ ਜੀ। ਹੂੰ,
ਇਹ ਨਹੀਂ ਹੈਗਾ ਵੀ ਬੰਦਾ ਸੌ ਕਿਲੋਮੀਟਰ ਤੋਂ ਆ ਗਿਆ ਲਗੇ ਰੈੱਡ ਚਲਾਈ 'ਚ ਵਿੱਚ ਨੁਕਸਾ ਬਾਈ ਟਰੈਕਟਰ 'ਚ ਯਾਰ ਹਨਾ।
ਓਕੇ ਓਕੇ।
ਟਾਇਰਾਂ ਦਾ ਚਾਰਾਂ ਦਾ ਆਪਾਂ ਬਿੱਲ ਦੇਵਾਂਗੇ।
ਬਈ ਇਹ ਟਰੈਕਟਰ ਕਿੰਨੇ ਕੁ ਦਾ ਛੱਡੋਗੇ?
ਇਹਦਾ ਵੀਰ ਜੀ ਜਮਾ ਦੇਣ ਲੈਣੀ ਦੱਸ ਦੀ।
ਹਾਂ ਦੱਸ ਦੇ ਥੋੜਾ, ਜੇ ਕੋਈ ਫਰਕ ਲੱਗਿਆ ਮੈਂ ਕੱਢ ਦੂੰ।
ਅੱਛਾ ਜੀ, ਉਹ ਤਾਂ ਜੀ ਪਚਾਨਵੇਂ ਹਜ਼ਾਰ ਆ ਮੁੱਲ ਜੀ ਇਹਦਾ, ਤਿੰਨ ਲੱਖ ਬਸ ਪੈਂਹਠ ਹਜ਼ਾਰ ਦਾ ਰੇਟ।
ਹਾਂ, ਤਿੰਨ ਲੱਖ ਤੇ ਪਚਾਨਵੇਂ ਹਜ਼ਾਰ, ਤਿੰਨ ਲੱਖ ਤੇ ਪੈਂਹਠ ਹਜ਼ਾਰ ਦਾ।
ਹਾਂ, ਪੈਂਹਠ ਹਜ਼ਾਰ ਦਾ ਰੇਟ ਛੱਡ ਦੇਂਗੇ। ਹਾਂਜੀ,
ਯਾਰ ਫਿਰ ਕਾਹਨੂੰ ਪੰਦਰਾਂ ਕੁ ਉੱਪਰ ਰੱਖਿਆ, ਸਾਢੇ ਤਿੰਨ ਦਾ ਕਰ ਦਈਏ?
ਛੱਡ ਦਿੰਦਾ ਘੱਟ ਜੀ, ਟਾਇਰਾਂ 'ਚ ਪੈਸੇ ਬਹੁਤ ਪੈ ਗਏ ਜੀ, ਨਾਲ ਦੇ ਟਾਇਰ ਲਾਏ ਜੀ ਇਹਦੇ।
ਘਟਦਾ ਨਹੀਂ ਫਿਰ ਜਿਹੜਾ ਸੱਜਣ ਲਿਜਾਊ ਉਹ ਵੀ ਸੀਸਾਂ ਹੀ ਦਊ ਹੈ।
ਹਾਂ ਜੀ ਹਾਂ, ਇਹ ਤਾਂ ਗੱਲ ਹੈ, ਗਾਹਾਂ ਵਾਲਾ ਤਾਂ ਮੌਜ ਕਰੂਗਾ, ਟਾਇਰਾਂ ਦਾ ਕੰਮ ਵੱਡਾ ਹੁੰਦਾ ਜੀ।
ਹਾਂ, ਕਿਉਂਕਿ ਮੇਨ ਅਗਲੇ ਨੂੰ ਟਾਇਰ ਪਵਾਉਣੀ ਔਖੇ ਹੁੰਦੇ ਆ ਬਾਈ।
ਹਾਂ, ਟਾਇਰ ਚਾਰੀ ਬਿਲਕੁਲ ਨਵੇਂ ਆ ਜੀ, ਬਾਕੀ ਟਰੈਕਟਰ ਵੀ ਬਿਲਕੁਲ ਸਾਫ਼ ਆ ਜੀ।
ਅਗਲਾ ਕਹਿ ਦਿੰਦਾ ਗੱਡੀ ਟਾਇਰਾਂ ਤੋਂ ਤੇ ਮੋਰ ਪੈਰਾਂ ਤੋਂ ਮਾਰ ਖਾ ਜਾਂਦਾ ਜਦੋਂ ਟਾਇਰ ਹੀ ਨਵੇਂ ਲੱਗੇ ਨਾ।
ਹਾਂਜੀ, ਨਹੀਂ ਟਰੈਕਟਰ ਵੀ, ਹਾਂ ਟਰੈਕਟਰ ਵੀ ਬਿਲਕੁਲ ਸਾਫ਼ ਆ ਜੀ।
ਹਾਂ, ਲੈ ਮਿੱਤਰੋ, ਸਾਢੇ ਤਿੰਨ ਲੱਖ ਦੇ ਵਿੱਚ ਟਰੈਕਟਰ ਬਣੂ ਜੇ ਕਿਸੇ ਸੱਜਣ ਨੇ ਖਰੀਦਣਾ। ਚੌਕੜਾ ਧਰਮੇ ਟਾਇਰਾਂ ਦਾ ਦਿਖਾ ਦੇ, ਨੰਬਰ ਪੰਜਾਬ ਆ, ਪਾਰਟੀ ਫਾਸਟ ਆ ਬਾਈ।
ਹਾਂ, First party, first party, ਅੱਸੀ ਪਚਾਸੀ ਪਰਸੈਂਟ ਲੋਨ ਵੀ ਹੋ ਜਾਣਾ ਟਰੈਕਟਰ ਦੇ ਤੇ ਜੀ।
okay, ਲੈ ਮਿੱਤਰੋ ਲੁੱਟੋ ਮੇਲਾ ਓਏ। ਇਹਦੇ ਉੱਪਰ ਕਿੰਨੇ ਕੁ ਦਾ ਕਰਵਾ ਦਾਂਗੇ ਫਿਰ ਲੋਨ ਲੈ, ਇਹ ਵੀ ਦੱਸ ਦੀ।
ਹਾਂਜੀ, ਆਈਡੀਆ ਜਾਣੀ ਜਿਹੜਾ ਸਾਡਾ ਆਈਡੀਆ ਦੋ ਦੇ ਅਟੇ ਸਾਡੇ ਦੋ ਤੋਂ ਟੱਪ ਵੀ ਸਕਦਾ, ਸਵਾ ਦੋ ਦਾ ਵੀ ਹੋ ਸਕਦਾ, ਯਾਨੀ ਦੋ ਕੁ ਦਾ ਲੱਖ ਦਾ ਲੋਨ ਤਾਂ ਤੇ ਹੋ ਜਾਣਾ ਟਰੈਕਟਰ ਤੇ।
ਹਾਂ ਓਕੇ, ਯਾਨੀ ਕਿ ਇੱਕ ਵਾਰ ਸੱਜਣ ਡੇਢ ਲੱਖ ਜੇਬ ਚ ਪਾ ਕੇ ਲਿਆਵੇ, ਜਿੰਨਾ ਕੁ ਬਚਦਾ ਹੋਇਆ ਆਪਾਂ ਬਚਾ ਕੇ ਤੋਰਾਂਗੇ, ਠੀਕ ਆ।
ਹਾਂਜੀ ਹਾਂ, ਬਸ ਜੀ ਬਚਾ ਕੇ ਤੋਰ ਦੇਂਗੇ, ਕੋਈ ਗੱਲ ਨਹੀਂ।
ਤੇ ਲੈ ਮਿੱਤਰੋ ਆਜੋ ਕਰਾ, ਡੇਢ ਲੱਖ ਰੁਪਏ ਚੱਕ ਲਿਓ, ਆ ਲੈ ਜਾਓ ਟਰੈਕਟਰ। ਤੇ ਜਿਹੜਾ ਇਧਰਲੇ ਪਾਸੇ ਖੜਾ ਵੀ ਵਾਹ ਟਰੈਕ
ਇਹ ਵੀ ਫਸਟ ਓਨਰ ਹੈ ਜੀ, ਵਰਲਡ ਟਰੈਕ ਜੀ,
ਫਸਟ ਓਨਰ ਹੈ।
ਫਸਟ ਓਨਰ ਹੈ ਜੀ।
ਓਕੇ, ਮਾਡਲ ਕਿੰਨਾ ਬਾਈ ਇਹ?
ਇਹ ਮਾਡਲ ਪੰਦਰਾਂ ਜੀ।
ਅਸੀਂ ਇਹ ਵੀ ਪੰਦਰਾਂ ਮਾਡਲ ਹੈ।
ਹਾਂ, ਥ੍ਰੀ ਸਪੀਡ ਕਰਾ ਰੋਗੇ, ਇਹ ਚ ਚੇਂਜਰ ਗੇਅਰ ਆ ਜੀ।
ਓਕੇ, ਹੀਟ ਕਾਰਡ ਲੱਗੇ ਹੋਏ ਆ।
ਹਾਂ, ਇਹ ਓਰੀਜਨਲ ਹੀ ਆ ਟਰੈਕਟਰ ਸਾਰਾ ਵੀ ਜੀ।
ਅੱਛਾ ਜੀ,
ਹਾਂਜੀ, ਬ੍ਰਿਮ ਬਰੁਮ ਸਾਰੇ ਟਾਇਰ ਟੂਰ ਨਾਲ ਦੇ ਬੀਕੇਟੀ ਦੇ ਟਾਇਰ ਆ, ਅੱਸੀ ਪੈਸੇ ਟਾਇਰ ਆ ਜੀ ਚਾਰੇ।
ਮਗਰਲਾ ਜੋੜਾ ਹੈਗਾ ਬੀ ਕੇ ਟੀ ਦਾ। ਠੀਕ ਆ, ਸਹੀ ਗੱਲ ਆ ਹਨਾ।
ਚਲਾਈ ਜਮਾ ਬਿਲਕੁਲ, ਚਾਹੇ ਵਾਲਾ ਬਾਹ ਕੇ ਪੈਸੇ ਫੇਰਦੇ ਆਪਾਂ ਨੂੰ ਕੋਈ ਚੱਕਰ ਨਹੀਂ ਇਹਦੇ।
ਅੱਛਾ, ਇਹਦਾ ਨੰਬਰ ਕਿੱਥੋਂ ਦਾ ਬਾਈ?
ਹਾਂ, ਤਸੱਲੀ ਕਰਕੇ। ਇਹਦਾ ਮੋਗੇ ਦੇ ਨਾਲ, ਮੈਂ ਤਾਂ ਇਹ ਮੋਗਾ ਸਾਈਡ ਦਾ ਨੰਬਰ ਹੈ, ਪੀਵੀ ਆ ਪਿੱਛੇ ਲਿਖਿਆ, ਦੇਖੀ ਵੀਰ ਮਾੜਾ ਜਿਹਾ।
ਪਿੱਛੇ ਜ਼ੀਰੋ ਪੰਜ ਹੈ।
ਹਾਂ, ਪੀਵੀ ਜ਼ੀਰੋ ਪੰਜ ਮੇਰਾ ਫਿਰੋਜ਼ਪੁਰ ਜਾਂ ਫਰੀਦਕੋਟ ਦਾ ਜੀ, ਫਿਰੋਜ਼ਪੁਰ ਦਾ ਹੀ ਮੇਰੇ ਖਿਆਲ ਉਧਰ।
ਓਕੇ ਓਕੇ, ਫਿਰੋਜ਼ਪੁਰ ਦਾ, ਫਰੀਦਕੋਟ ਦਾ ਚਾਰ ਹੈ ਨਾ,
ਹਾਂ ਹਾਂ, ਪੀਵੀ ਜ਼ੀਰੋ ਪੰਜ ਫਿਰੋਜ਼ਪੁਰ, ਫਸਟ ਓਨਰ ਹੀ ਹੈ ਜੀ ਟਰੈਕਟਰ ਵੀ। ਹਾਂ, ਫਸਟ ਮਾਲਕ ਦੀ ਲੈ ਆਏ ਹਾਂ, ਓਰੀਜਨਲ ਆ ਜੀ ਟਰੈਕਟਰ ਸਾਰਾ।
ਫਸਟ ਓਨਰ ਹੈ। ਕੰਡੀਸ਼ਨ ਤਾਂ ਇਹ ਵੀ ਓਰੀਜਨਲ ਆ ਬਾਈ ਹੈ। ਓਕੇ, ਮਾਡਲ ਪੰਦਰਾਂ ਹਾਂ, ਨੰਬਰ ਵੀ ਪੰਜਾਬ ਹੈ।
ਹਾਂਜੀ, ਹਾਂ, ਥ੍ਰੀ ਸਪੀਡ ਕਰਾ ਰੋ ਗੀਅਰ ਚ ਜੀ, ਵਰਲਡ ਟਰੈਕ।
ਓਕੇ, ਲੈ ਮਿੱਤਰਾ, ਧਰਮੇ ਦਿਖਾ ਦਿਓ ਸਾਰਾ ਖੁੱਲਾ ਡੁੱਲਾ। ਇਹ ਵੀ ਥ੍ਰੀ ਸਪੀਡ ਚ ਆ ਜਾਂਦਾ ਬਾਈ?
ਥ੍ਰੀ ਸਪੀਡ ਜੀ, ਥ੍ਰੀ।
ਹਨਾ?
ਕਰਾਰੋ ਗੇਅਰ, ਥ੍ਰੀ ਸਪੀਡ।
ਹੂੰ ਧਰਮੇ ਕਨੋਪੀ ਵਗੈਰਾ ਚੈੱਕ ਕਰਵਾ ਦੇ। ਪਿਛਲੇ ਪਾਸੋਂ ਦਿਖਾਤਾ ਟਰੈਕਟਰ ਸਾਰਾ, ਕਰਵਾ ਦੇ ਕਰਾ ਲਿੰਕਾਂ ਲੋਕਾਂ ਦਾ ਚੈੱਕ, ਟਿਊਬਾਂ ਦਾ ਸਾਰਾ ਚੈੱਕ ਕਰਵਾ ਦੇ, ਡਿਸਟ੍ਰੀਬਿਊਟਰ ਸਾਰੇ ਦਿਖਾ ਦੇ।
ਪੰਦਰਾਂ ਮਾਡਲ ਹੈ, ਚਾਰ ਸਿਲੰਡਰ ਚ। ਤੇ ਚਾਰ ਪੈਂਤੀ ਗਹਿਣੇ ਜੀ ਇਹਦਾ।
ਚਾਰ ਲੱਖ ਤੇ ਪੈਂਤੀ ਹਜ਼ਾਰ।
ਹਾਂਜੀ, ਪੰਦਰਾਂ ਮਾਡਲ ਹੈ ਜੀ। ਤੇ
ਕਿੰਨੇ ਕੁ ਦਾ ਛੱਡਾਂਗੇ ਮਤਲਬ?
ਪਚਾਨਵੇਂ ਹਜ਼ਾਰ ਦਾ ਛੱਡ ਦਿਆਂਗੇ ਜੀ।
ਤਿੰਨ ਲੱਖ ਪਚਾਨਵੇਂ ਹਜ਼ਾਰ ਦਾ।
ਤਿੰਨ ਪਚਾਨਵੇਂ ਦਾ ਜੀ, ਟੌਪ ਮਾਡਲ ਟਰੈਕਟਰ ਹੈ।
ਹੈਂ, ਓਕੇ।
ਹਾਂਜੀ।
ਤੇ ਲੈ ਮੈਂ ਇਹਦੇ ਵਿੱਚੋਂ ਨਹੀਂ ਯਾਰ ਛਡਵਾਉਂਗਾ, ਕਿਉਂਕਿ ਬਾਈ ਜਾਇਜ਼ ਰੇਟ ਤੇ ਆ ਗਿਆ ਹਨਾ। ਕਿ ਹੋਰ ਹੋ ਜੂ ਮਾਨਤਾ ਨਾ
ਚਲੋ ਮਾੜਾ ਮੋਟਾ ਤਾਂ ਜੀ ਤੁਹਾਨੂੰ ਪਤਾ ਹੀ ਆਏ ਕਹਿੰਦਾ ਤਾਂ ਕਰ ਦਿਆਂਗੇ, ਕੋਈ ਗੱਲ ਨਹੀਂ ਜਾਂਦਾ।
ਕਰ ਦੋਗੇ? ਲੈ ਇਹਦੇ ਵਿੱਚੋਂ ਆਪਾਂ ਨਹੀਂ ਕਹਿੰਦੇ ਹਨਾ। ਹੁਣ ਜਿਹੜੇ ਭਰਾ ਨੇ ਲਿਜਾਣਾ ਹੋਇਆ ਨਾ ਬਾਹਰ ਟਰੈਕ, ਤੁਸੀਂ ਬਾਈ ਦੇ ਨਾਲ ਸੰਪਰਕ ਕਰਿਓ।
ਹਾਂ, ਕਰ ਦਿਆਂਗੇ ਜੀ। ਹਾਂ ਹਾਂ
ਪਿੰਡ ਬਾਈ ਦਾ ਫਰਵਾਹੀ ਆ ਤੇ ਬੜੇ ਘੈਂਟ ਘੈਂਟ ਟਰੈਕਟਰ ਵੇਚਦਾ ਦੋ ਹਜ਼ਾਰ ਤਿੰਨ ਤੋਂ ਲੈ ਕੇ ਫੀਲਡ 'ਚ।
ਹਾਂਜੀ। ਨਹੀਂ, ਬਿਲਕੁਲ ਓਕੇ ਆ ਟਰੈਕਟਰ ਜਿਹੜਾ ਕੋਈ ਵੀ ਟਰੈਕਟਰ ਲੈ ਜਾਣ ਬੰਦੇ ਆਪਾਂ ਤੋਂ ਜੀ, ਬਾਹ ਕੇ ਵਾਲਾ ਤਸੱਲੀ ਕਰ ਲਏ, ਆਪਾਂ ਨੂੰ ਤਾਂ ਵੀ ਕੋਈ ਡਾਊਟ ਨਹੀਂ ਜੀ।
ਹਾਂਜੀ, ਅੱਛਾ ਜੀ।
ਹਾਂ ਜੀ।
ਬਈ ਲੋਨ ਲਗਭਗ ਸਾਰਿਆਂ ਤੇ ਹੋ ਜੂ, ਆਪਣੇ ਉੱਚਾ ਮਾਡਲ ਟਰੈਕਟਰ ਨੇ ਹਨਾ।
ਹਾਂ ਜੀ, ਬਾਕੀ ਤਾਂ ਦੇਖੋ ਹੁਣ ਮਾੜਾ ਸਿਬਲ ਵੀ ਦਿਖਾਉਣਾ ਪੈਂਦਾ ਜੀ ਅਗਲੇ ਦਾ ਨਾ ਵੀ ਕਿਵੇਂ ਹੈ ਜੀ।
ਹਾਂ, ਅਗਲੇ ਦਾ ਸਿੰਪਲ ਸਕੋਰ ਸਹੀ ਹੋਣਾ ਚਾਹੀਦਾ ਹੈ ਤੇ
ਹਾਂ, ਬਾਕੀ ਜਿਹੜਾ ਕਰਦੇ ਕੰਪਨੀਆਂ ਕਰਦੇ ਨੇ ਉਹ ਸਾਰਿਆਂ ਤੇ ਹੋ ਜਾਂਦਾ ਲੋਨ ਤਾਂ ਜੀ ਫਿਰ ਤੁਹਾਨੂੰ ਪਤਾ ਜੀ, ਆਪਣੇ ਕਾਗਜ਼ ਸਹੀ ਨੇ ਜੀ।
ਓਕੇ। ਹਾਂ, ਗਾਰੰਟੀ ਆਪਣੀ ਸਾਰਿਆਂ ਦੀ ਫੁੱਲ ਹੈ, ਚਾਹੇ ਇੰਜਨ ਗੇਅਰ ਦੀ ਗੱਲ ਕਰ ਲਈਏ, ਚਾਹੇ ਕਾਗਜ਼ ਪੇਪਰਾਂ ਦੀ।
ਹਾਂਜੀ ਹਾਂ, ਕਾਗਜ਼ਾਂ ਪੱਤਰਾਂ ਦੀ ਵੀ, ਕਾਗਜ਼ਾਂ ਪੱਤਰਾਂ ਦੀ ਦੇਖੋ ਟਰੈਕਟਰ ਦਾ ਹੀ ਅਗਲਾ ਚਲਾ ਕੇ ਦੇਖਣਾ ਹਨਾ, ਮੇਨ ਗੱਲ ਚਲੋ ਜ਼ਿੰਮੇਵਾਰੀ ਤਾਂ ਆਪਣੀ ਵੀ ਆ, ਪਰ ਜਿਹੜੀ ਕਾਗਜ਼ਾਂ ਦੀ ਆ ਜਿੰਨਾ ਚਿਰ ਅਗਲਾ ਰੱਖੂ ਉਨਾ ਚਿਰ ਆਪਣੀ ਆ।
ਹਾਂ ਹਾਂ, ਉਹਨਾਂ ਚਿਰ ਆਪਣੀ ਜ਼ਿੰਮੇਵਾਰੀ ਹੈ।
ਹਾਂਜੀ, ਉਨਾ ਚਿਰ ਆਪਣੀ, ਜਿੰਨਾ ਚਿਰ ਅਗਲਾ ਰੱਖੂਗਾ ਜੀ ਕਾਗਜ਼ਾਂ ਦੀ।
ਓਕੇ ਮਹਾਰਾਜ, ਤੁਹਾਡਾ ਨੰਬਰ ਦੱਸਿਓ ਕਰਾਂ, ਕਿਹੜਾ ਚੱਲਦਾ?
ਨੰਬਰ ਵੀਰ ਜੀ ਅਠਾਨਵੇਂ ਪੰਜ ਉਨਾਹਠ ਜੀ ਸੰਤਾਲੀ ਛੇ ਸਤਾਹਠ ਜੀ।
ਹੂੰ, ਓਕੇ।
ਹਾਂਜੀ,
ਤੇ ਲੈ ਮਿੱਤਰੋ, ਆਪਾਂ ਨੰਬਰ ਬਾਈ ਦਾ ਸਕਰੀਨ ਤੇ ਚਲਾਦਾ। ਤੁਹਾਨੂੰ ਇਹ ਸਾਰੇ ਟਰੈਕਟਰਾਂ ਦੇ ਵਿੱਚੋਂ ਕੋਈ ਵੀ ਟਰੈਕਟਰ ਪਸੰਦ ਆਉਂਦਾ ਨਾ, ਤਾਂ ਬਾਈ ਨਾਲ ਡੀਲ ਕਰ ਸਕਦੇ ਹੋ, ਬਾਈ ਦਾ ਨੰਬਰ ਡਾਇਲ ਕਰ ਸਕਦੇ ਹੋ। ਟਰੈਕਟਰਾਂ ਦੀ ਵੀ ਫੁੱਲ ਗਾਰੰਟੀ ਆ ਤੇ ਪੇਪਰਾਂ ਦੀ ਵੀ ਫੁੱਲ ਗਾਰੰਟੀ ਆ। ਪਿੰਡ ਹੈਗਾ ਫਰਵਾਹੀ, ਬਰਨਾਲੇ ਦੇ ਬਿਲਕੁਲ ਬੁੱਕਲ ਦੇ ਵਿੱਚ ਪਿੰਡ ਪੈ ਜਾਂਦਾ ਤੇ ਜ਼ਿਲ੍ਹਾ ਵੀ ਬਰਨਾਲਾ ਹੀ ਆ ਬਾਈ ਉਹਨਾਂ ਦਾ।
ਪੇਪਰਾਂ ਦੀ ਫੁੱਲ। ਪਿੰਡ ਫਰਵਾਈ ਬਿਲਕੁਲ ਨਾਲ। ਹਾਂਜੀ।
ਕਰੋ ਸੰਪਰਕ।